ਉਹ ਆਪਾਂ ਕੋਈ ਲੜਨਾ ਨਹੀਂ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਸਾਨ ਵੀਰੋ। ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਬੱਚੇ ਵਾਲੀਆਂ ਤੇ ਕੋਈ ਬੱਚੇ ਤੋਂ ਬਿਨਾਂ ਆ। ਕੋਈ ਵੀਡੀਓ ਨੂੰ ਪੂਰੀ ਜ਼ਰੂਰ ਵੇਖੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਅੱਜ ਪੰਜ ਮੱਝਾਂ ਫਿਰ?
ਮੱਝਾਂ ਪੰਜ।
ਠੀਕ ਹੈ, ਚਲੋ ਨਾਮ ਦੱਸ ਦਿਓ।
ਹਾਂਜੀ, ਪਰ ਮੇਰੀ ਬੇਨਤੀ ਆ, ਜਿਹੜਾ ਮੇਰਾ ਵੀਰ ਮੱਝਾਂ ਡੰਗਰ ਲੈਂਦਾ ਨਾ, ਮੇਰਾ ਵੀ ਸਲਾਹ ਕਰਕੇ ਸਾਰੀ ਵੀਡੀਓ ਵੇਖ ਕੇ ਫਿਰ ਸਾਈ ਪਾਇਆ ਕਰੇ।
ਹਾਂਜੀ। ਅੱਛਾ।
ਉਹ ਮੇਰੇ ਵੀਰ ਨੂੰ ਤਾਂ ਸਾਈ ਪਾਈ ਤੇ ਮੁੜ ਕੇ ਪੈਸਾ ਨਹੀਂ ਭਾਈ ਬਣਦੇ ਸਾਨੂੰ, ਉਹ ਛੁੱਟੀਆਂ ਆ ਗਈਆਂ ਵਿੱਚ, ਉਹ ਆ ਗਈਆਂ, ਫਿਰ ਉਹ ਵੇਲੇ ਉਦੋਂ ਦੀਆਂ ਮੱਝਾਂ ਬੱਝੀਆਂ ਆਪਣੀਆਂ ਦੋ ਭੋਡੀਆਂ।
ਅੱਛਾ।
ਪਹਿਲੋਂ ਸਾਈ ਪਾਤੀ ਉਹਦੀ ਦੋ ਹਜ਼ਾਰ ਰੁਪਈਆ, ਪਹਿਲੋਂ ਹਜ਼ਾਰ ਪਾਈ, ਹਜ਼ਾਰ ਫਿਰ ਪਾਈ, ਤੇ ਮੁੜ ਕੇ ਭਾਈ ਮੈਂ ਆਉਣਾ ਲੈਣ, ਤੇ ਮੁੜ ਕੇ ਕੱਲ੍ਹ ਕਹਤਾ ਭਾਈ ਮੈਨੂੰ ਪੈਸੇ ਨਹੀਂ ਮਿਲਦੇ, ਦੋ ਕੁ ਦਿਨ ਰੁਕ ਜਾਓ।
ਅੱਛਾ।
ਜੇ ਵੇਚਦੀਆਂ ਵੇਖ ਲਓ ਭਾਈ, ਮੁੜ ਕੇ ਤੁਹਾਨੂੰ ਪਤਾ ਕਿੰਨੇ ਫਿਰ ਬਾਅਦ ਚ ਬੰਦਾ ਕਿਹਨੂੰ ਫੋਨ ਲੱਗ ਜਾਵੇ।
ਅੱਛਾ।
ਇਹ ਮੇਰਾ ਵੀ ਸੋਚ ਸਮਝ ਕੇ ਆਪਣਾ ਕੰਮ ਕਰੇ ਜਿਹੜਾ ਵੀ ਕਰਨਾ ਵਾ।
ਹਾਂਜੀ ਹਾਂਜੀ ਹਾਂ। ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੇ
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਵੀ ਬੋਲਦਾ।
ਤਾਂ ਅੱਜ ਆਪਣਾ ਚੇਲਾ ਹੈ, ਉਹ ਵੀ ਨਹੀਂ ਚਲਾਇਆ ਅੱਜ, ਨਾਰਾਜ਼ ਹੋ ਗਿਆ ਜ਼ਿਆਦਾ।
ਠੀਕ ਹੈ। ਅੱਛਾ, ਉਹ ਉਹ ਤੇ ਤੁਸੀਂ ਕਿਹਾ ਪਰਸੋਂ ਹੀ ਭੱਜ ਗਿਆ ਸੀ ਉਹ ਤੇ।
ਉਹ ਇਹ ਕੱਪੜੇ ਬੜੇ ਲੈਣ ਜਾਂਦਾ ਬਾਜ਼ਾਰ।
ਅੱਛਾ।
ਕੱਲ ਮੈਨੂੰ ਕਿਹਾ ਵੀਡੀਓ ਬਣਾਉਣੀ ਆ, ਆਂਦਾ ਭਾਈ ਮੈਂ ਕੱਪੜੇ ਨਵੇਂ ਨੇ ਲਿਆਵਾਂ।
ਅੱਛਾ।
ਮੈਂ ਕਿਹਾ ਭਰਾ ਨਵੇਂ ਤੂੰ ਪਾ ਗਿਆ ਜੀ, ਅਸੀਂ ਕੈਪਰੀ ਨਾਲ ਬਣਾਉਣੀ ਆ।
ਅੱਛਾ।
ਹਜੇ ਤੱਕ ਆਇਆ ਨਹੀਂ ਆਂਦਾ, ਆਉਣਾ ਆਇਆ ਨਹੀਂ ਤੱਕ।
ਠੀਕ ਠੀਕ ਹੈ।
ਭਲਾ ਮਾਨਸ ਬੜਾ ਮੁੰਡਾ, ਚੱਲ ਵਧੀਆ ਨਾਲ ਤੁਰਿਆ ਫਿਰਦਾ ਸਾਡੇ ਜਰਾ ਆਸਰੇ ਨਾਲ।
ਅੱਛਾ। ਚਲੋ ਇਸ ਤਰ੍ਹਾਂ।
ਦੋ ਬੰਦਿਆਂ ਦਾ ਭਾਈ ਵਾਧਾ ਹੁੰਦਾ ਵਾ, ਤੇ ਨਾਲ ਚਲ ਚਲਾ ਚੱਲ ਜਾਂਦਾ, ਉਹ ਕਿਹੜਾ ਕੁਛ ਲੈਂਦਾ ਵਾ, ਉਹਦਾ ਨਾਲ ਪਿਆਰ ਪ੍ਰੇਮ ਨਾਲ ਚੱਲ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਭਾਈ ਜਾਚ ਸਿੱਖਣੀ, ਮੈਂ ਜਦ ਸਿੱਖ ਲਾ ਤੂੰ ਵੀ ਆਹ ਕੰਮ ਸਿੱਖਦਾ।
ਕੰਮ ਸਿੱਖਣ ਦਿਆ ਹੋਣਾ ਨਾ ਤੁਹਾਡੇ ਤਾਂ।
ਹਾਂ ਭਾਜੀ ਨਹੀਂ ਆਏ ਵੀ, ਆ ਜਾਓ ਭਾਈ, ਆ ਇਹਨਾਂ ਨੂੰ ਵੀ ਆ ਜਾਓ।
ਠੀਕ ਹੈ, ਆ ਭਾਈ ਹੁਣੀ ਆਏ ਅੱਜ ਆਪਾਂ। ਅੱਛਾ। ਇਹ ਕਿੱਥੋਂ ਆਏ ਭਾਜੀ?
ਇਹ ਭਾਈ ਹੁਣੀ ਜੀਵਨ ਸੂਫੀਆਂ ਤੋਂ।
ਅੱਛਾ, ਠੀਕ ਹੈ।
ਹਾਂਜੀ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਭਾਜੀ। ਤੇ ਮਾਲ ਵੀ ਖੜਦੇ ਵੀ ਹੈਗੇ, ਲਿਆਈ ਦਾ ਵੀ ਇਹਨਾਂ ਕੋਲ ਹੈਗਾ, ਤੇ ਇਹਨਾਂ ਦੀ ਵੀਡੀਓ ਪਾਉਣੀ ਆਪਾਂ ਹੁਣ ਕਿਸੇ ਦਿਨ, ਵੇਚਦੇ ਵੀ ਆ।
ਮਾਲ ਲੈਣ ਆਏ ਫਿਰ? ਅੱਛਾ। ਅੱਛਾ, ਵੇਚਦੇ ਵੀ ਆ?
ਇਹ ਤੁਹਾਨੂੰ ਬੜੇ ਫੋਨ ਦੇ ਫੋਨ ਚੁੱਕਦੇ ਇਹਨਾਂ ਦਾ।
ਅੱਛਾ। ਉਹ ਕਈ ਵਾਰੀ ਫੋਨ ਚੁੱਕੇ ਨਹੀਂ ਜਾਂਦੇ, ਤੁਹਾਨੂੰ ਪਤਾ ਕਈ ਵਾਰੀ ਕੰਮ 'ਚ ਹੋਈਦਾ ਵਾ।
ਹਾਂਜੀ, ਇਹ ਹਾਂ, ਇਹ ਆਂਦੇ ਵੀਰਾਂ ਦੇ ਵੀਡੀਓ ਬਣਾਉਣੀ, ਤੇ ਮੈਂ ਕਿਹਾ ਕੋਈ ਨਹੀਂ, ਇੱਧਰ ਭਾਈ ਆਪਣਾ ਪ੍ਰੇਮ ਭਾਈ ਨਹੀਂ ਆ, ਉਹਨਾਂ ਦੇ ਪਿੰਡਾਂ ਦੀ ਆ।
ਤੇ ਚਲੋ ਮਾਫੀ ਚਾਹੁੰਦੇ ਆਪਾਂ ਭਾਈ ਹੁਣਾਂ ਤੋਂ। ਹਾਂਜੀ ਹਾਂਜੀ। ਠੀਕ ਹੈ, ਠੀਕ, ਜਗਦੇਵ ਖੁਰਦ ਲਾਗੇ।
ਹਾਂ ਆ ਉਧਰ ਜਿਹਦਾ ਭਾਈ ਉਹ- ਉਹਨਾਂ ਭਾਈ ਭਾਈ ਮੇਜਰ ਹੋਣਾ ਪਾਈ ਆ, ਉਹ ਵੀ ਬਣਾਉਂਦੇ ਪਾਉਣੀ।
ਹਾਂਜੀ ਹਾਂਜੀ।
ਮੈਂ ਕਿਹਾ ਚਲੋ ਪਾ ਦਿੰਦੇ ਤੁਹਾਡਾ, ਫਿਰ ਤੁਹਾਨੂੰ ਦੱਸਿਆ, ਮੈਂ ਕਿਹਾ ਭਾਈ ਵਧੀਆ ਬੰਦੇ ਆ।
ਠੀਕ ਠੀਕ ਹੈ।
ਹਾਂਜੀ, ਇਹ ਵੀ ਵੀਰ ਵਧੀਆ ਵਾ,
ਠੀਕ, ਕੋਈ ਨਹੀਂ, ਪਾਵਾਂਗੇ ਜ਼ਰੂਰ ਵੀਡੀਓ ਤੇ।
ਇਹਨਾਂ ਦੀ ਪਾਉਣੀ ਦਿਹਾੜੀ ਡੰਗ ਆਪਾਂ ਕਰ ਦਿੰਦੇ ਆ।
ਅੱਛਾ।
ਹਾਂਜੀ,
ਤੇ ਚਲੋ ਕੋਈ ਨਹੀਂ, ਆਪਾਂ ਭਾਈ ਹੁਣਾਂ ਦੀ ਜਲਦੀ ਵੀਡੀਓ ਬਣਾਵਾਂਗੇ ਫਿਰ।
ਪੱਕਾ ਇਹਨਾਂ ਦੀ ਪਾਉਣੀ, ਪਰ ਦਿਹਾੜੀ ਡੰਗ ਆਪਾਂ ਇਹਨਾਂ ਦੀ ਤਿਆਰੀ ਬਸ ਕਰ ਦੇਣੀ ਹੁਣ।
ਅੱਛਾ।
ਮੁੜ ਕੇ ਉਹਦਾ ਆਪਣਾ ਚੇਲਾ ਨਹੀਂ ਉਹਦਾ, ਉਹਦੀ ਆਪਾਂ ਵੀਡੀਓ ਪਾਉਣੀ ਇੱਕ ਦੋ ਦਿਨਾਂ 'ਚ।
ਅੱਛਾ ਅੱਛਾ। ਅੱਛਾ ਅੱਛਾ।
ਹਾਂ,
ਠੀਕ ਹੈ, ਮਤਲਬ ਲਾਗੇ ਬੰਨੇ ਹੋਰ ਨਵੀਆਂ ਵੀਡੀਓ ਬਣਾ ਕੇ।
ਨਵੀਆਂ ਵੀਡੀਓ ਸ਼ੁਰੂ ਕਰਨੀਆਂ ਆਪਾਂ। ਚਲੋ ਦੱਸਾਂ ਕਿਉਂ ਭਾਈ, ਆਪਾਂ ਕਿਹੜਾ ਕਿਸੇ ਨੂੰ ਦੇਣਾ ਦੇਣਾ ਤੇ ਮਹਾਰਾਜ ਨੇ ਆ, ਪਰ ਚਲੋ ਵੀਰ ਭਰਾ ਕੋ ਖਾਂਦਾ ਚੰਗਾ ਲੱਗਦਾ ਵਾ,
ਅੱਛਾ। ਹਾਂਜੀ ਹਾਂਜੀ। ਨਹੀਂ ਚਲੋ, ਸਾਰੇ ਕੋਈ ਵੀ ਸਾਫ ਸੁਥਰਾ ਕੰਮ ਕਰਨ ਤੇ ਵਧੀਆ।
ਸਾਫ ਸੁਥਰਾ ਕੰਮ, ਨਾਲੇ ਪਤਾ ਲੱਗਦਾ ਬੰਦਾ ਕਿਹੜਾ ਸਾਫ ਸੁਥਰਾ ਕਰਦਾ, ਕਿਹੜਾ ਨਹੀਂ ਕਰਦਾ, ਇੱਕ ਦੂਜੇ ਦਾ ਵੀਰ ਦਾ ਪਤਾ ਲੱਗ ਜਾਂਦਾ ਸਾਥ ਨਾਲ।
ਹਾਂਜੀ ਹਾਂਜੀ ਹਾਂ। ਨਾਲੇ ਇੱਕ ਦੂਜੇ ਦੇ ਸਾਥ ਨਾਲ ਰਲ ਮਿਲ ਕੇ ਤੁਰਿਆ ਜਾਂਦਾ ਸਰ।
ਹੁਣ ਇਹ ਕੋ ਆਉਣਗੇ ਆਪਾਂ ਲੈ ਲਾਂਗੇ, ਇਹ ਸਾਡੇ ਕੋਲ ਆ ਜਾਊਗਾ, ਭਾਈ ਪ੍ਰੇਮ ਹੋਣੀ ਆ, ਆਪਾਂ ਉਹਨਾਂ ਕੋਲ ਆਵਾਂਗੇ, ਏਦਾਂ ਲੈਣ ਦੇਣ ਸਾਰਿਆਂ ਕੋਲ ਤੁਰਿਆ ਫਿਰਦਾ ਵਾ।
ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਠੀਕ ਆ।
ਹਾਂਜੀ, ਤੇ ਕਰੀਏ ਸ਼ੁਰੂ ਆਪਾਂ ਫਿਰ
ਠੀਕ ਹੈ। ਚਲੋ ਫਿਰ ਕਰੀਏ ਸ਼ੁਰੂ ਹਨਾ ਸ਼ੁਰੂਆਤ। ਫਿਰ ਆ ਬੂਰੀ ਤੋਂ ਹੀ ਕਰ ਲਈਏ।
ਬੋਰੀ ਤੋਂ ਕਰ ਲਈਏ।
ਨੀਲੀ ਬੂਰੀ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਹੈ।
ਇਹ ਐਰਕੀ ਕਿੱਥੋਂ ਲੱਭ ਲਿਆਂਦੀ ਜੀ?
ਇਹ ਲੱਭ ਹੀ ਜਾਂਦੀ, ਵੇਖ ਲਓ ਇਹ।
ਬਿੱਲੀਆਂ ਅੱਖਾਂ ਵਾਲੀ ਨੀਲੀ ਬੂਰੀ ਆ ਜਿਹੜੀ, ਆਹ ਦੇਖ ਸਕਦੇ ਦੋਵੇਂ ਅੱਖਾਂ ਬਿੱਲੀਆਂ ਵਾ ਇਹਦੀਆਂ।
ਹਾਂਜੀ, ਕੱਟੀ ਆ ਮਗਰ ਜੇ ਕੋਈ ਮਹੀਨੇ ਦੀ ਲਾ ਲੇ, ਉਹਦਾ ਘਰ ਵਾਲੇ ਆਂਦੇ ਮਹੀਨੇ ਦੀ ਸੂਈ, ਦੁੱਧ ਛੱਡਿਆ ਕੱਟੀ ਨੂੰ ਬਾਬਾ ਜੀ, ਕੱਲ ਦੀ ਇਹਦੀ ਚੋਰੀ ਨੂੰ ਛੱਡਿਆ ਛੁੱਡੇ ਨਹੀਂ ਉਹ।
ਅੱਛਾ ਆ, ਅੱਛਾ
ਤੇ ਇਹ ਕੋਈ ਲਾ ਲੇ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ, ਕੋਈ ਦਸ ਦੇ ਕੱਟ ਲਾ ਲੇ।
ਚਲੋ ਦੁੱਧ ਨਹੀਂ ਛੱਡਿਆ ਤੇ ਵਿਚਾਰੀ ਨੂੰ ਪੱਠੇ ਤੇ ਪਾ ਦਿਓ।
ਆਹੋ,
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਜੇ ਹੋਊਗਾ ਨੌ ਦਸ ਕਿਲੋ ਦੇ ਲੱਗ ਜਾਏਗੀ, ਪਰ ਆਪਾਂ ਜਿਹੜਾ ਪੱਕਾ ਲੀਟਰ ਆ ਸਾਢੇ ਅੱਠ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ,
ਜਿਹੜਾ ਲੀਟਰ ਆ ਸਾਢੇ ਅੱਠ ਕਿਲੋ, ਸਾਢੇ ਅੱਠ ਕਿਲੋ ਭਾਈ ਪਾਣੀ ਵਰਗਾ ਦੁੱਧ ਠੰਡਾ।
ਪੱਕਾ ਦੁੱਧ ਹੈਗਾ ਜਿਹੜਾ। ਹਾਂ ਕੱਟੀ ਹੈ ਇਹਦੀ। ਬਾਕੀ ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਪਿੱਠ ਪੁੜੇ ਦੀ ਜਿਹੜੀ ਚੰਗੀ ਆ।
ਸਾਰੀ ਵੱਡੀ ਮੱਝ ਭਾਈ
ਹੁਣ ਇਹ ਤੋਂ ਬਾਅਦ ਇੱਕ ਗੱਭਣ ਮੱਝ ਵੀ ਤੁਹਾਨੂੰ ਦਿਖਾਉਣੀ ਆ ਹੌਲੇ ਭਾਅ 'ਚ।
ਇਹਦੀ ਬਣਾਉਣੀ ਹੈ ਨਾ ਗੱਲ ਨਹੀਂ ਹੋਣੀ। ਚਵਾ ਭਾਈ ਬੜਾ ਵਧੀਆ ਲੱਗਾ ਜੀ। ਆਹ ਕੱਟੀ ਜਿਹੜੀ
ਠੀਕ ਹੈ, ਬੰਦ ਆ ਵੀਰ ਜੀ ਫਿਰ।
ਵਧੀਆ ਜੀ।
ਬਾਕੀ ਥੱਲਿਆਂ ਵੀ ਜਿੰਨੀ ਆ ਸਫਾਈ ਜਿ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਲੇ, ਫਿਰ ਚੰਗੀ ਤਰ੍ਹਾਂ ਪ੍ਰੋਪਰ ਕੱਦ ਕਾਠ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਕੱਦ ਵੀ ਭਾਈ ਇਹ ਨਹੀਂ ਬਹੁਤੀ ਛੋਟੀ, ਕੱਦ ਪੂਰਾ ਵੱਡਾ ਮੱਝ ਹੈ।
ਬਾਕੀ ਨਿਸ਼ਾਨੀਆਂ ਆਪਾਂ ਸਾਰੀਆਂ ਪੂਰੀਆਂ ਦੇਖ ਸਕਦੇ ਹਾਂ ਨੀਲੀ ਬੂਰੀ ਦੀਆਂ, ਅਗਲੇ ਪਿਛਲੇ ਪੈਰ ਸਾਰਾ ਕੁਝ ਆਹ ਦੇਖ ਸਕਦੇ,
ਹੜਾ ਆ ਵੇਖੋ ਥਣ ਤੋਂ ਮਾਰੋ, ਥਣ ਲੇਵੇ ਦੇ ਮਾਰੋ, ਵੇਖੋ ਥਣ ਲੇਵਾ ਐ ਸਾਫ ਜੀ। ਹਨਾ ਆਹ ਵੇਖੋ।
ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਪੂਰੀਆਂ ਵਾ। ਕਿੰਨਾ ਵੀਰ ਜੀ ਫਿਰ ਮੁੱਲ ਇਹਦਾ?
ਇਹਦਾ ਮੁੱਲ ਵੀ ਜੀ ਬਹੱਤਰ ਹਜ਼ਾਰ ਰੁਪਈਆ ਜੀ।
ਬਹੱਤਰ ਹਜ਼ਾਰ।
ਹਾਂ, ਇਹ ਚੋਂ ਮਾਨਤਾਨ ਕੋਈ ਕਰਦਾ ਸੱਤਰ ਦੀ ਦਾਂਗੇ ਪੂਰੇ ਜੀ, ਪੂਰੇ ਸੱਤਰ ਦੀ।
ਵਿੱਚੋਂ ਕਰਨਾ ਮਾਨਤਾਨ? ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ ਕੋਈ, ਬਾਕੀ ਮਾਨਤਾਨ ਵੀਰ ਭਰਾ ਦਾ ਖੁੱਲਾ ਕਰਾਂਗੇ, ਜੇ ਕੋਈ ਵੀਰ ਵੀ ਫੋਨ ਲਾਊ ਕੋਈ ਦੋ ਚਾਰ ਸੌ ਮਾਨਤਾਨ ਕਰਾਂਗੇ ਆਪਾਂ ਦਾ।
ਤੇ ਆ ਮਿਲਕ ਵੇਨ ਇਹਦੀ ਆਪਾਂ ਦੇਖ ਸਕਦੇ ਹਾਂ। ਤੇ ਚਲੋ ਤੇ ਖੁੱਲਾ ਮਾਨਤਾਨ ਵੀਰ ਜੀ ਹੁਣੀ ਕਹਿੰਦੇ ਕਿ ਕਰਾਂਗੇ, ਅੱਜ ਮਾਨਤਾਨ ਖੁੱਲੇ ਹੀ ਹੋਣਗੇ, ਤੂੰ ਫੋਨ ਲਾਵੇ ਇੱਕ ਵਾਰੀ ਬਸ। ਤੇ ਇਹ ਗੱਭਣ ਆ ਜਿਹੜੀ ਹਨਾ।
ਹਾਂ, ਇਹ ਗੱਬਨ ਜੇ ਤਿਆਰ ਜੇ। ਹਾਂਜੀ, ਇਹ ਤਿਆਰ ਜੇ।
ਠੀਕ ਆ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਭਾਈ ਹੁਣ ਸੁਬਾ ਨੂੰ ਤੀਜਾ ਸੂਣਾ ਜੇ। ਘਰ ਵਾਲੇ ਦਾ ਵੀ ਕਹੀ ਜਾਂਦੇ ਦਸ ਗਿਆਰਾਂ ਕਿਲੋ ਕਰੂਗੇ, ਇਹ ਅੱਠ ਕਿਲੋ ਵਧੀਆ ਚਵਾਈ ਜਾਵੇ, ਵਧੀਆ ਸਰੀਰ ਦੇ ਹਿਸਾਬ ਨਾਲ।
ਅੱਛਾ ਠੀਕ ਆ, ਤੋਰੋ ਹਾਂ ਫਿਰ।
ਠੀਕ ਹੈ ਗੱਲ। ਇਹ ਪੰਜ ਚਾਰ ਦਿਨ ਲੈ ਜੂਗੇ।
ਤੇ ਇਹਦਾ ਕਿੰਨਾ ਮੁੱਲ ਫਿਰ?
ਇਹ ਦੇ ਦਈਏ ਭਾਈ ਚੁਰੰਜਾ ਦੀ, ਬਵੰਜਾ ਦੀ ਭਾਈ ਦੇ ਦਾਂਗੇ।
ਚੁਰੰਜਾ ਹਜ਼ਾਰ ਦੀ।
ਹਾਂ ਨਾ ਜੀ, ਹਾਂ ਮਾਨਤਾਨ ਕੋਈ ਛੋਟ ਕਰ ਦੋ ਚਾਰ ਸੌ ਕਰ ਦਾਂਗੇ ਫਿਰ,
ਅੱਛਾ, ਬਵੰਜਾ ਦੀ ਦੇ ਦੋਗੇ। ਚਲੋ ਛੋਟ, ਚਲੋ ਦੋ ਚਾਰ ਸੌ ਵਾਲੀ ਨਾ ਗੱਲ ਕਰਿਆ ਕਰੋ, ਖੁੱਲਾ ਮਾਨਤਾਨ ਕਿਹਾ ਕਰੋ।
ਖੁੱਲਾ ਹੀ ਕਰ ਦਾਂਗੇ ਅੱਜ। ਜਿਹੜੀਆਂ ਸਾਈਆਂ ਨੂੰ ਆਉਣੀਆਂ ਫ੍ਰੀ ਦੀਆਂ ਆਈ ਜਾਂਦੀਆਂ, ਉਹ ਉਹ ਸਾਈਆਂ।
ਅੱਛਾ ਨਹੀਂ, ਇਹ ਚਲੋ ਵੀਰਾਂ ਨੂੰ ਆਪਣਾ ਸੋਚ ਸਮਝ ਕੇ ਪਹਿਲਾਂ ਵੇਖ ਕੇ ਹਨਾ।
ਹਾਂ, ਮੁੜ ਕੇ ਭਾਈ ਫਿਰ ਸਾਨੂੰ ਕਹਿਣਾ ਲੈ ਭਾਈ ਸਾਈ ਪਵਾਈ ਆਓ, ਜੇ ਫਿਰ ਆਪਣੀ ਸਾਡੀ ਵੀ ਭਾਈ ਤੁਸੀਂ ਵੀ ਦੋ ਹਜ਼ਾਰ ਪੰਦਰਾਂ ਸੌ ਲੈਂਦੇ ਜੇ, ਫਿਰ ਆਪਾਂ ਬਾਰ-ਬਾਰ ਵੀਡੀਓ ਬਣਾਉਂਦੇ ਵੀ ਚੰਗੇ ਲੱਗਦੇ।
ਹਾਂਜੀ ਹਾਂ, ਕਿਉਂਕਿ ਜੇ ਕੋਈ ਵੀਰ ਦੋ ਤਿੰਨ ਜਾਣਿਆਂ ਤੋਂ ਜੇ ਵੱਧ ਕੋਈ ਸਾਈ ਪਵਾ ਲੈਂਦੇ ਆ, ਫਿਰ ਉਹ 'ਚ ਵੀ ਜੇ ਤੁਸੀਂ ਸਾਈ ਮੋੜਦੇ ਜੇ, ਉਹ ਵੀ ਫਿਰ ਗਲਤ ਗੱਲ ਹੁੰਦੀ ਆ।
ਬਸ। ਹਾਂਜੀ,
ਬਾਕੀ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਆਪਣਾ ਵੇਖ ਚਾਖ ਕੇ ਚੰਗੀ ਤਰ੍ਹਾਂ ਕਿਤੇ ਪਸ਼ੂ ਖੜਿਆ ਕਰੋ, ਤੇ ਇੱਕ ਜਿਹੜਾ ਵਾ ਆਪਣਾ ਪ੍ਰਬੰਧ ਕਰਕੇ ਫਿਰ ਫਿਰ ਸਾਈ ਪਾਇਆ ਕਰੋ ਜਿਹੜਾ।
ਤੇ ਇਹਦਾ ਵੀਰ ਜੀ ਫਿਰ ਬਵੰਜਾ ਚ ਚਲੋ ਛੋਟ ਖੁੱਲਾ ਕਰ ਦੇਣਾ ਮਾਨਤਾ।
ਇਹ ਤੁਹਾਨੂੰ ਕਿਹਾ ਬਵੰਜਾ ਦੇ ਦਾਂਗੇ। ਹਾਂ ਨਾ ਜੀ, ਭਾਈ ਦੋ ਚਾਰ ਦਿਨ ਲੈ ਜੂਗੀ, ਪੰਜ ਸੱਤ ਦਿਨ ਖੜਨੇ ਬਸ। ਭਾਈ ਬਣੂ ਚੰਗੀ ਥੱਲੇ ਭਾਜੀ।
ਠੀਕ ਆ, ਠੀਕ ਆ।
ਹਾਂ, ਢਿੱਲਾ ਢੁੱਲਾ ਚੰਗੀਆਂ ਥੱਲੇ।
ਤੇ ਥਾਣਾ ਇਹਦੇ ਦੇਖ ਸਕਦੇ ਜੀ। ਤੇ ਹੁਣ ਮੱਝਾਂ ਜਿਹੜੀਆਂ
ਇਹਦਾ ਆ ਕੱਟਾ ਜੀ ਭਾਜੀ।
ਇਹਦੇ ਮਗਰ ਕੱਟਾ।
ਇਹ ਭਾਈ ਇੱਦਾਂ ਹੀ ਇੱਦਾਂ ਹੀ ਮਿਲਦੀ ਜੇ। ਆਹ ਦੇਖੋ, ਸੀਲ ਬੜੀ ਇੱਦਾਂ ਹੀ ਬਸ।
ਅੱਛਾ, ਠੀਕ ਆ,
ਇਹਨੇ ਕੋਈ ਲੱਤ ਨਹੀਂ ਮਾਰਨੀ, ਕੋਈ ਪਹਾੜਾ ਨਹੀਂ, ਕੁਛ ਨਹੀਂ। ਭਾਈ ਬੱਚਾ ਛੱਡੋ ਤੇ ਨਾ ਛੱਡੋ, ਇੱਦਾਂ ਹੀ ਥੱਲੇ ਬਹਿ ਜਾਓ।
ਠੀਕ ਆ।
ਭਾਈ ਨੂੰ ਦਿਹਾੜੀ ਦੇ ਦਸ ਨਾ ਚੋ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਲੋਕੀ ਭਾਜੀ ਡੰਗਰ ਸਾਂਭਦੇ ਨਹੀਂ, ਡੰਗਰ ਚੰਗੇ ਆ, ਸੇਵਾ ਨਹੀਂ ਲੋਕੀ ਕਰਦੇ।
ਹਾਂਜੀ ਹਾਂਜੀ।
ਇਹ ਗੱਲ।
ਬਾਕੀ ਸਾਂਭੀ ਨਹੀਂ ਗਈ ਮੱਝ, ਸਾਂਭ ਬੜੀ ਘੱਟ ਹੋਈ ਆ ਇਹਦੀ।
ਹਾਂ, ਕਾਜ ਕਾਜ ਵਾਲੀ ਮੱਝ ਹੈਗਾ।
ਕੱਦ ਕਾਠ ਇਹਦਾ ਉੱਚਾ ਵਾ, ਪਰ ਸਰੀਰੋਂ ਥੋੜੀ ਲਿੱਸੀ ਆ।
ਹਾਂਜੀ,
ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਜਿਹੜਾ ਇਹਨੇ ਸਾਰੀਆਂ ਗਰਮੀਆਂ ਚਲੋ ਚਵਾਈ ਜਾਊ।
ਹੁਣ ਭਾਈ ਇਹ ਕੋ ਸੱਤ ਕਿਲੋ ਦੁੱਧ ਹੋਊ, ਸਾਢੇ ਛੇ ਸੱਤ ਕਿਲੋ ਲੀਟਰ ਵਾਲਾ।
ਠੀਕ ਆ।
ਹਾਂ,
ਤੇ ਬਾਕੀ ਉਤਨਾ ਇਹ ਕਿ ਮੂੰਹ ਮੱਥੇ ਤੇ ਵੀ ਸੋਹਣੀ ਆ।
ਆਹ ਵੇਖੋ, ਸਾਰੀ ਚੰਗੀ ਹੈ।
ਤੇ ਇਹਦਾ ਮੁੱਲ
ਇਹ ਵੀ ਦੇ ਦਾਂਗੇ ਬਵੰਜਾ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ ਆ।
ਹਾਂ, ਆਹੋ, ਮਾਨਤਾਨ ਕਰ ਦਾਂਗੇ ਇਹਦਾ ਵੀ।
ਬਵੰਜਾ ਬਵੰਜਾ ਚੱਲੂ ਕੰਮ ਕੇ ਕਿ ਕਿ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਆਹ ਹੁਣ ਭੋਲੀ ਆ ਗਈ ਜੀ।
ਠੀਕ ਆ। ਹੁਣ ਦੋ ਭੋਡੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੀ ਵੀਰ ਜੀ ਨੇ ਅੱਗੇ ਗੱਲ ਕਰਨ ਦੇ ਸੀ।
ਭਾਈ ਉਹ ਅਸੀਂ ਇਹਨੇ ਸਾਈ ਆਪਣਾ ਮੇਰਾ ਵੀਰ ਮੁੜ ਕੇ ਸ਼ਾਮਾਂ ਨੂੰ ਫੋਨ ਲਾ ਲੈਣਾ, ਭਾਜੀ ਸਾਡੇ ਕੋਲ ਪੈਸੇ ਨਹੀਂ ਬਣੇ ਹੋਏ ਆ। ਤੇ ਕੱਲ ਭਾਜੀ ਬੜੇ ਫੋਨ ਇਹਨਾਂ ਦੇ ਆਏ ਆ।
ਕਿਸੇ ਵਪਾਰੀ ਵੀਰ ਦਾ ਤੇ ਇਹਨਾਂ ਜੋੜੇ ਦੇ ਵਿੱਚ ਸਾਈ ਆਈ ਫਿਰ।
ਇਹ ਕੋਲ ਵੀਰ ਜੀ ਦੁੱਧ ਹੋਊਗਾ ਸੱਤ ਕਿਲੋ ਲੀਟਰ ਵਾਲਾ।
ਅੱਛਾ
ਆਪਾਂ ਮੈਂ ਤੇ ਮਿਲਦੀ ਟੀਕੇ ਨਾਲ ਜੀ, ਉਹਨਾਂ ਘਰ ਪਹਾੜੇ ਦੀ ਮਿਲੀ, ਆਪਣੇ ਕੋਲ ਟੀਕਾ ਲਾਉਂਦੀ ਏ, ਪਰ ਟੀਕਾ ਲਾ ਕੇ ਪਹਾੜਾ ਪਾ ਕੇ ਥੱਲੇ ਬਹਿ ਜਾਓ।
ਅੱਛਾ। ਕਿੰਨਾ ਪੱਕਾ ਦੁੱਧ ਇਹਦੇ ਕੋਲ?
ਸੱਤ ਕਿਲੋ ਹੋਊਗਾ, ਸੱਤਾਂ ਤੋਂ ਮਾਸਾ ਘੱਟ, ਗਲਾਸੀ ਘੱਟ ਸਕਦਾ, ਵੱਧ ਨਹੀਂ ਸਕਦਾ।
ਅੱਛਾ, ਠੀਕ ਆ।
ਹਾਂਜੀ,
ਸਾਂਭ ਇਹਦੀ ਵੀ ਥੋੜੀ ਹਿਸਾਬ ਦੀ ਹੋਈ ਹੈ ਹਨਾ।
ਇੱਕੇ ਘਰੋਂ ਲਈਆਂ ਭਾਈ ਦੋਵੇਂ ਬੋਡੀਆਂ
ਤੇ ਠੀਕ ਹੈ, ਜੇ ਕੋਈ ਲੈ ਜਾਊਗਾ ਸਾਂਭ ਵਾਲਾ।
ਤੇ ਗਾਂ ਬਣੀਆਂ ਹੈਗੀਆਂ ਡੇਢ ਡੇਢ ਮਹੀਨੇ ਦੀਆਂ, ਉਹਦੀ ਗਰੰਟੀ ਨਹੀਂ ਆਪਾਂ ਦਿੰਦੇ।
ਅੱਛਾ, ਠੀਕ ਆ।
ਹਾਂ ਹਾਂ,
ਬਾਕੀ ਦੁੱਧ ਸੱਤ ਕਿਲੋ ਦੱਸਦੇ ਇਹਦੇ ਕੋਲ ਵੀ। ਤੇ ਹੈਗੀਆਂ ਜੇ ਝੋਟੀਆਂ ਹੀ ਆ ਦੋਵੇਂ।
ਇਹਨਾਂ ਦੇ ਮੁੜ ਕੇ ਭਾਈ ਸਾਈ ਅਗਲੇ ਦੀ ਫਿਰ ਆਪਾਂ ਜੇ ਸਾਡਾ ਡੰਗਰ ਵਿਕ ਜੇ, ਫਿਰ ਤੇ ਬੰਦਾ ਸਾਈ ਪਾ ਦੇ।
ਹਾਂਜੀ
ਹੁਣ ਵੇਖੋ ਦੂਰੇ ਫਿਰ ਆਪਾਂ ਵੀਡੀਓ ਪਾਉਂਦੇ ਆ, ਤੇ ਫਿਰ ਅਗਲਾ ਆਖੇ ਸਾਡੀ ਸਾਈ ਪਾਓ, ਫਿਰ ਕਲੇਸ਼ ਦੀ ਗੱਲ ਆਉਂਦੀ ਫਿਰ।
ਹਾਂਜੀ ਹਾਂਜੀ। ਅੱਛਾ, ਬਾਕੀ ਇਹ ਕਿ ਕਿਸੇ ਵਪਾਰੀ ਦਾ ਨਹੀਂ ਜੀ ਕਰਦਾ।
ਹਾਂ, ਤੇ ਬਾਕੀ ਅਸੀਂ ਵੀ ਦੋ ਹਜ਼ਾਰ ਤੇ ਅੱਸੀ ਨੱਬੇ ਹਜ਼ਾਰ ਦਾ ਮਾਲ ਵਧਾ ਆ, ਇਹ ਗੱਲ ਆ
ਹਾਂਜੀ ਹਾਂਜੀ। ਕਿਸੇ ਵਪਾਰੀ ਵੀਰ ਦਾ ਨਹੀਂ ਜੀ ਕਰਦਾ ਵੀ ਅਸੀਂ ਕਿਸੇ ਦੀ ਸਾਈ ਇਸ ਤਰ੍ਹਾਂ ਰੱਖੀਏ, ਕਿਉਂਕਿ ਦੋ ਹਜ਼ਾਰ ਦੇ ਬਦਲੇ ਅਗਲੇ ਦਾ ਵੀ ਅੱਸੀ ਨੱਬੇ ਹਜ਼ਾਰ ਦਾ ਮਾਲ ਖਲੋ ਜਾਂਦਾ ਵਾ।
ਬਸ। ਹਾਂਜੀ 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 ਹਾਂਜੀ,
ਤੇ ਇਹ ਕਿੰਨੇ ਦੀ ਫਿਰ ਦੇ ਦੇਣੀ ਆ?
ਇਹ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਚਲੋ ਮੌਕੇ ਤੇ ਮਾਨਤਾ ਨੋਟ ਕਰ।
ਹਾਂ ਨਾ ਇਹ ਵੀ।
ਠੀਕ ਆ।
ਹਾਂ,
ਤੇ ਹੁਣ ਜਿਹੜੀ ਇੱਕ ਆਹ ਵਾਲੀ ਆ, ਸੂਵੇ ਦੋਵਾਂ ਦੇ ਪਹਿਲੇ ਪਹਿਲੇ ਹੀ ਆ।
ਇਹ ਕੋਲ ਪਹਿਲਾ ਪਹਿਲਾ ਸੂਈ ਇੱਕੇ ਘਰ ਚੱਲੀਆਂ ਭਾਈ ਦੋ ਗਾਂ, ਡੇਢ ਡੇਢ ਇਹਨਾਂ ਹੋਇਆ ਇਹ ਬਣੀਆਂ ਨੂੰ ਵੀ।
ਦੋ ਭੋਡੀਆਂ ਮੱਝਾਂ ਜਿਹੜੀਆਂ ਵਾ। ਠੀਕ ਆ, ਚਲੋ ਤੋਰ ਦੋ। ਇਹਦੇ ਕੋਲ ਪੱਕਾ ਦੁੱਧ ਕਿੰਨਾ ਜੇ?
ਇਹ ਕੋਲ ਸਾਢੇ ਛੇ ਕਿਲੋ ਜੀ।
ਅੱਛਾ, ਇਹਦੇ ਕੋਲ ਵੀ ਸਾਢੇ ਛੇ ਲੀਟਰ ਹੈਗਾ।
ਹਾਂ, ਪੱਕਾ ਲੀਟਰ ਵਾਲਾ ਹੋਊ ਭਾਜੀ।
ਬਾਕੀ ਇਹ ਆ ਕਿ ਕੱਦ ਕਾਠ ਚੰਗੇ ਆ ਇਹਨਾਂ ਦੇ, ਮੱਝਾਂ ਦੇ ਹਿਸਾਬ ਨਾਲ ਚਲੋ ਠੀਕ ਆ।
ਹਾਂ, ਆਇਆ ਆਏਗਾ।
ਬਾਕੀ ਥਣਾਂ ਦੇ ਸਾਈਜ਼ ਗੈਪ ਵੀ ਜਿਹੜੇ ਚੰਗੇ ਆ।
ਭਾਈ ਚੋਣ ਏਡੀ ਵਧੀਆ, ਕੋਈ ਹੱਥ ਨਾ ਲਾਵੇ ਥਣਾਂ ਨੂੰ, ਇੰਨੀਆਂ ਵਧੀਆ ਚਵਾ ਏਡੇ ਵਧੀਆ ਲੱਗੇ, ਕੋਈ ਹਿਸਾਬ ਨਹੀਂ।
ਠੀਕ ਆ, ਠੀਕ ਆ।
ਹਾਂਜੀ,
ਤੇ ਇਹ ਕਿੰਨੇ ਦੀ ਦੇ ਦੇਣੀ ਵੀ?
ਇਹ ਵੀ ਭਾਈ ਸੇਮ ਹੀ ਦਵਾਂਗੇ, ਇਹ ਚੋਂ ਛੋੜ ਹੀ ਇਹਨਾਂ ਚੋਂ ਸੌ ਸੌ ਛੋੜ ਹੀ ਹੋਣੀ ਨਾ ਹੁਣ, ਇਹਨਾਂ ਚੋਂ ਨਹੀਂ ਜ਼ਿਆਦਾ ਕੋਈ ਹੋਣੀ।
ਅੱਛਾ, ਪੰਤਾਲੀ ਪੰਤਾਲੀ ਹਜ਼ਾਰ ਦੀਆਂ ਦੇ ਦੇਣੇ।
ਪੰਤਾਲੀ ਪੰਤਾਲੀ ਹਜ਼ਾਰ ਦੀ।
ਠੀਕ ਆ, ਤੇ ਠੀਕ ਹੈ।
ਹਾਂ,
ਬਾਕੀ ਕੋ ਫੋਨ ਲਾਵੇ ਕਰੀ ਹਨਾ, ਮਾਨ ਤਾਨ ਮੌਕੇ ਤੇ ਹੋ ਜਾਣਗੇ, ਕੋਈ ਫੋਨ ਲਾਵੇ।
ਫੋਨ ਲਾਵੇ, ਮਾਨਤਾਨ ਕਰ ਦਾਂਗੇ।
ਬਾਕੀ ਆਪਣੀ ਸਮਝਣਾ ਤਸੱਲੀ ਕਰਕੇ ਵੇਸ ਚਾਖ ਕੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।